ਸਤਿ ਸ਼੍ਰੀ ਅਕਾਲ, Gabruu ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਜਤਿੰਦਰ ਕੌਰ। ਚੌਲਾਂ ਨੂੰ ਲੈ ਕੇ ਪੰਜਾਬ ਦੀਆਂ ਮੁਸੀਬਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹੁਣ ਨਾਗਾਲੈਂਡ ਨੇ ਵੀ ਪੰਜਾਬ ਤੋਂ ਭੇਜੀ ਗਈ ਚੌਲਾਂ ਦੀ ਖੇਪ ਖਾਰਜ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਤੇ ਕਰਨਾਟਕ ਨੇ ਪੰਜਾਬ ਦੇ ਚੌਲਾਂ ਦੇ ਨਮੂਨੇ ਫੇਲ ਕਰ ਦਿੱਤੇ ਸੀ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਪੰਜਾਬ ਦੇ ਗੋਦਾਮਾਂ ਤੋਂ ਨਾਗਾਲੈਂਡ ਦੇ ਦੀਮਾਪੁਰ ਤੇ ਲਈ ਉਹਦੇ ਲਈ ਜਿਹੜੇ ਰਵਾਨਾ ਹੋਏ ਸੀ ਚੌਲਾਂ ਦੀਆਂ 18 ਗੱਡੀਆਂ, ਉਹਨਾਂ ਦੇ ਵਿੱਚ ਕੀੜਿਆਂ ਦੇ ਸੰਕਰਮਣ ਦਾ ਪਹਿਲਾ ਪੱਧਰ ਪਾਇਆ ਗਿਆ ਸੀ। ਇਸੇ ਸਬੰਧ ਦੇ ਵਿੱਚ ਰਾਜ ਸਰਕਾਰ ਦੇ ਨਾਲ-ਨਾਲ ਭਾਰਤੀ ਖੁਰਾਕ ਨਿਗਮ ਯਾਨੀ ਕਿ FCI ਦੇ ਖੇਤਰੀ ਦਫ਼ਤਰ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਸੂਚਨਾ ਪ੍ਰਾਪਤ ਹੋਈ ਸੀ। ਇਸ ਪੰਜਾਬ ਤੋਂ ਚੌਲਾਂ ਦੀ ਇਹ ਤੀਜੀ ਖੇਪ ਹੈ ਜਿਸ ਨੂੰ ਅਸਵੀਕਾਰ ਸੀਮਾ ਤੋਂ ਪਰੇ ਉਸ ਲੇਬਲ ਦੇ ਵਜੋਂ ਰੱਦ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਤੇ ਕਰਨਾਟਕਾ ਨੂੰ ਭੇਜੀਆਂ ਗਈਆਂ ਚੌਲਾਂ ਦੀਆਂ ਖੇਪਾਂ ਨੂੰ ਨਿਰਧਾਰਨ ਤੋਂ ਵੱਧ ਅਨਾਜ ਦੇ ਟੁੱਟਣ ਕਾਰਨ ਰੱਦ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਰਾਜ ਦੇ ਚੌਲ ਮਿਲਰਾਂ ਨੂੰ ਆਪਣੀ ਕੀਮਤ ਤੇ ਚੌਲਾਂ ਨੂੰ ਬਦਲਣ ਦੇ ਲਈ ਕਿਹਾ ਗਿਆ ਸੀ, ਪਰ ਇਸ ਤੋਂ ਪਹਿਲਾਂ ਨਾਗਾਲੈਂਡ ਦੁਆਰਾ ਰੱਦ ਕੀਤੀ ਗਈ ਖੇਪ ਨੂੰ ਕਥਿਤ ਤੌਰ ਤੇ 4 ਨਵੰਬਰ ਨੂੰ ਸੁਨਾਮ ਤੋਂ ਰਵਾਨਾ ਕੀਤਾ ਗਿਆ ਸੀ। ਫਿਰ 11 ਤੇ 12 ਨਵੰਬਰ ਨੂੰ ਦੀਮਾਪੁਰ ਵਿਖੇ ਉਤਾਰ ਦਿੱਤਾ ਗਿਆ ਸੀ। ਜਦੋਂ ਇਹਨਾਂ 23,097 ਬੋਰੀਆਂ ਦੇ ਵਿੱਚ 11,241 59 ਕੁਇੰਟਲ ਚੌਲਾਂ ਦੀ ਗੁਣਵੱਤਾ ਦੀ ਜਾਂਚ ਕੀਤੀ ਗਈ ਤਾਂ ਇਹ ਪਾਇਆ ਗਿਆ ਸੀ ਕਿ ਇਹਨਾਂ ਦੇ ਵਿੱਚ ਮਜ਼ਬੂਤ ਚੌਲਾਂ ਦੇ ਕਰਨਲਾਂ ਦੀ ਮਾਤਰਾ ਨਿਰਧਾਰਤ ਤੋਂ 0.52 ਤੋਂ 0.78% ਤੱਕ ਘੱਟ ਸੀ। ਜਨਤਕ ਵੰਡ ਲਈ ਵਰਤੇ ਜਾਣ ਵਾਲੇ ਚੌਲਾਂ ਦੇ ਵਿੱਚ 9 ਤੋਂ 1% ਫੋਰਟੀਫਾਈਡ ਰਾਈਸ ਕਰਨਲ ਹੋਣੇ ਚਾਹੀਦੇ ਸਨ। ਇਹ ਚੌਲ ਸਾਲ 2022 ਤੇ 23 ਫਸਲੀ ਸਾਲ ਦੇ ਸਨ। ਇਸੇ ਤਰ੍ਹਾਂ ਚੌਲਾਂ ਦੀ ਤੀਜੀ ਖੇਪ ਖਾਰਜ ਹੋਣ ਦੇ ਨਾਲ ਸੂਬੇ ਦੇ ਕਿਸਾਨਾਂ ਤੇ ਰਾਈਸ ਮਿਲਰਾਂ ਦੇ ਵਿੱਚ ਨਿਰਾਸ਼ਾ ਫੈਲ ਗਈ। ਇਸੇ ਕਾਰਨ ਅਗਲੇ ਸੀਜ਼ਨ ਤੋਂ ਝੋਨੇ ਦੀ ਕਾਸ਼ਤ ਪ੍ਰਭਾਵਿਤ ਵੀ ਹੋ ਸਕਦੀ ਹੈ। ਕਿਸਾਨਾਂ ਤੇ ਰਾਈਸ ਮਿਲਰਾਂ ਦਾ ਇਹ ਕਹਿਣਾ ਹੈ ਕਿ ਸੂਬੇ ਤੋਂ ਚੌਲਾਂ ਦੀ ਗੁਣਵੱਤਾ ਦੀ ਜਾਂਚ ਤੋਂ ਬਾਅਦ ਹੀ ਖੇਪ ਦੂਜੇ ਸੂਬਿਆਂ ਨੂੰ ਭੇਜੀ ਜਾਂਦੀ ਹੈ। ਇਹ ਵੀ ਹੋ ਸਕਦਾ ਹੈ ਕਿ ਢੋਆ ਢੁਆਈ ਤੇ ਸੰਭਾਲਣ ਦੌਰਾਨ ਜਾਂ ਦੂਜੇ ਰਾਜਾਂ ਦੇ ਵਿੱਚ ਸਟੋਰ ਕੀਤੇ ਜਾਣ ਸਮੇਂ ਚੌਲਾਂ ਦੀ ਗੁਣਵੱਤਾ ਨੂੰ ਨੁਕਸਾਨ ਪਹੁੰਚਿਆ ਹੋਵੇ ਤੇ ਹੁਣ FCI ਦੀਆਂ ਖੇਤਰੀ ਟੀਮਾਂ ਤੇ ਨਾਗਾਲੈਂਡ ਦੇ ਵਿੱਚ ਤਾਇਨਾਤ ਕਰਮਚਾਰੀ ਸਾਂਝੇ ਤੌਰ ਤੇ ਤਾਜ਼ਾ ਗੁਣਵੱਤਾ ਟੈਸਟ ਕਰਨਗੇ। ਇਸੇ ਸੰਬੰਧੀ FCI Punjab ਦੇ ਖੇਤਰੀ ਜਨਰਲ ਮੈਨੇਜਰ ਬੀ ਸ੍ਰੀਨਿਵਾਸ ਦਾ ਇਹ ਕਹਿਣਾ ਹੈ ਕਿ ਸ਼ੁਰੂਆਤੀ ਰਿਪੋਰਟਾਂ ਦੇ ਮੁਤਾਬਕ ਨਾਗਾਲੈਂਡ ਨੂੰ ਭੇਜਿਆ ਗਿਆ ਚੌਲ ਮਨੁੱਖੀ ਖਪਤ ਲਈ ਫਿੱਟ ਹੈ ਤੇ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਢੋਆ ਢੁਆਈ ਦੌਰਾਨ ਅਨਾਜ ਨੂੰ ਸੰਕਰਮਣ ਜਾਂ ਹੋਰ ਨੁਕਸਾਨ ਹੋ ਸਕਦਾ ਹੈ, ਪਰ ਇਹ ਸਭ ਅਜੇ ਜਾਂਚ ਦਾ ਵਿਸ਼ਾ ਹੈ।